ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਪਹਿਲਾ। ਜੇ ਕਰ ਸੂਤਕ ਮੰਨੀਐ ਸਭ ਤੈ ਸੂਤਕ ਹੋਏ। ਗੋਹੇ ਅਤੈ ਲੱਕੜੀ ਅੰਦਰ ਕੀੜਾ ਹੋਏ। ਜੇਤੇ ਦਾਣੇ ਅੰਨ ਕੇ ਜੀਆ ਬਾਝ ਨ ਕੋਏ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਇ। ਸੂਤਕ ਕਿਉ ਕਰ ਰਖੀਐ ਸੂਤਕ ਪਵੈ ਰਸੋਇ। ਨਾਨਕ ਸੂਤਕ ਏਵ ਨ ਉਤਰੈ ਗਿਆਨ ਉਤਾਰੇ ਧੋਇ। ਮਹੱਲਾ ਪਹਿਲਾ। ਮਨ ਕਾ ਸੂਤਕ ਲੋਭ ਹੈ ਜਿਹਵਾ ਸੂਤਕ ਕੂੜ। ਅੱਖੀ ਸੂਤਕ ਵੇਖਣਾ ਪਰ ਤ੍ਰੈ ਪਰ ਧਨ ਰੂਪ। ਕੰਨੀ ਸੂਤਕ ਕੰਨ ਪੈ ਲਾਇ ਤਬਾਰੀ ਖਾਹਿ।
ਹਾਂ, ਲਾਇ ਤਬਾਰੀ ਖਾਹਿ।
ਨਾਨਕ ਹੰਸਾ ਆਦਮੀ ਬੱਧੇ ਜਾਮਪੁਰ ਜਾਹਿ।
ਨਾਨਕ ਪਦ ਤੇ ਯਮਕ ਲਾਉਣੀ ਹੈ। ਨਾਨਕ ਹੰਸਾ ਆਦਮੀ ਬੱਧੇ ਜਮਪੁਰ ਜਾਹਿ।
ਮਹੱਲਾ ਪਹਿਲਾ। ਸਭੋ ਸੂਤਕ ਭਰਮ ਹੈ ਦੂਜੈ ਲੱਗੈ ਜਾਏ। ਜੰਮਣ ਮਰਨਾ ਹੁਕਮ ਹੈ।
ਜੰਮਣ ਮਰਨਾ ਹੁਕਮ ਹੈ।
ਜੰਮਣ ਮਰਨਾ ਹੁਕਮ ਹੈ ਭਾਣੈ ਆਵੈ ਜਾਏ। ਖਾਣਾ ਪੀਣਾ ਪਵਿੱਤਰ ਹੈ ਦਿੱਤੋਨ ਰਿਜਕ ਸੰਬਾਹਿ। ਨਾਨਕ ਜਿਨੀ ਗੁਰਮੁਖ ਬੁੱਝਿਆ ਤਿਨਾ ਸੂਤਕ ਨਾਹਿ। ਪੌੜੀ। ਸਤਿਗੁਰ ਵੱਡਾ ਕਰ ਸਾਲਾਹੀਐ ਜਿਸ ਵਿੱਚ ਵੱਡੀਆ ਵਡਿਆਈਆ। ਸਹਿ ਮੇਲੇ ਤਾ ਨਦਰੀ ਆਈਆ। ਜਾ ਤਿਸ ਭਾਣਾ ਤਾ ਮਨ ਵਸਾਈਆ। ਕਰ ਹੁਕਮ ਮਸਤਕ ਹੱਥ ਧਰ।
ਕਰ ਹੁਕਮ ਇੱਥੇ ਠਮਕ ਹੈ, ਮਸਤਕ ਹੱਥ ਧਰ ਇੱਥੇ ਵਿਸਰਾਮ ਹੈ।
ਕਰ ਹੁਕਮ ਮਸਤਕ ਹੱਥ ਧਰ ਵਿੱਚੋਂ ਮਾਰ ਕੱਢਿਆ ਬੁਰਿਆਈਆ। ਸਹਿ ਤੁਠੈ ਨੌ ਨਿਧ ਪਾਈਆ।
ਸ਼ਲੋਕ ਮਹੱਲਾ ਪਹਿਲਾ। ਪਹਿਲਾ ਸੁੱਚਾ ਆਪ ਹੋਏ, ਸੁੱਚੈ ਬੈਠਾ ਆਏ, ਸੁੱਚੈ ਅੱਗੇ ਰਖਿਓਨ।
ਸੁੱਚੇ ਸੁੱਚੇ ਅੱਗੇ ਰੱਖਿਓਨ।
ਕੋਈ ਨਾ ਪਿਟਿਓ ਜਾਏ, ਸੁੱਚਾ ਹੋਏ ਕੈ ਜੀਵਿਆ। ਲੱਗਾ ਪੜਨ ਸ਼ਲੋਕ ਕੋਹਥੀ ਜਾਈ ਸੱਟਿਆ।
ਇਹ ਪਾਠ ਕੋਹਥੀ ਹੀ ਉਚਾਰਨ ਕਰਨਾ, ਕੋਹਥੀ ਨਹੀਂ ਕਹਿਣਾ। ਕੋਹਥੀ ਦਾ ਅਰਥ ਹੁੰਦਾ ਅਪਵਿੱਤਰ ਜਗ੍ਹਾ ਤੇ ਜਾ ਕੇ ਸੱਟਿਆ। ਕੋਹਥੀ ਜਾਈ ਸੱਟਿਆ ਕੇਸ ਇਹ ਲੱਗਾ ਦੋਖ।
ਅੰਨ ਦੇਵਤਾ ਪਾਣੀ ਦੇਵਤਾ ਬਹਿ ਬਹਿ ਸੰਤਰ ਦੇਵਤਾ ਲੂਣ।
ਇੱਥੇ ਵਿਸਰਾਮ ਲਾਉਣਾ ਹੈ। ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ, ਲੂਣ, ਇੱਥੇ ਵਿਸਰਾਮ ਹੈ।
ਪੰਜਵਾ ਪਾਇਆ ਕਿਰਤ।
ਪੰਜਵਾ, ਇੱਥੇ ਯਮਕ ਲਾ ਦੇਣੀ ਹੈ। ਪੰਜਵਾ ਪਾਇਆ ਘਿਰਤ।
ਤਾ ਹੋਆ ਪਾਕ ਪਵਿੱਤ। ਪਾਪੀ ਸਿਉ ਤਨ ਗੱਡਿਆ ਥੁੱਕਾ ਪਈਆ ਤਿੱਤ। ਜਿਤ ਮੁਖ ਨਾਮ ਨਾ ਊਚਰਹਿ ਬਿਨ ਨਾਵੈ ਰਸ ਖਾਹਿ।
ਉਚਰਹਿ, ਥੋੜਾ ਜਿਹਾ ਕਸ ਕੇ ਬੋਲਣਾ, ਲੈਂਕੜ ਲੱਗੇ ਹੋਏ ਹਨ। ਉਚਰਹਿ ਨਹੀਂ ਕਹਿਣਾ। ਜਿਤ ਮੁਖ ਨਾਮ ਨਾ ਉਚਰਹਿ ਬਿਨ ਨਾਵੈ ਰਸ ਖਾਹੀ।
ਨਾਨਕ ਏਵੈ ਜਾਣੀਐ ਤਿਤ ਮੁਖ ਥੁੱਕਾ ਪਾਹਿ। ਮਹੱਲਾ ਪਹਿਲਾ। ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵਿਆਹ। ਭੰਡੋ ਹੋਵੈ ਦੋਸਤੀ ਭੰਡੋ ਚੱਲੈ ਰਾਹ। ਭੰਡ ਭੰਡ ਭਾਲੀਐ।
ਭੰਡ ਮੁਆ ਭੰਡ ਭਾਲੀਐ।
ਭੰਡ ਹੋਵੈ ਬੰਧਾਨ ਸੋ ਕਿਉ ਮੰਦਾ ਆਖੀਐ। ਜਿਤ ਜੰਮਹਿ ਰਾਜਾਨ ਭੰਡੋ ਹੀ ਭੰਡ ਊਪਜੈ ਭੰਡੈ ਬਾਜ ਨ ਕੋਏ। ਨਾਨਕ ਭੰਡੈ ਬਾਹਰਾ ਏਕੋ ਸੱਚਾ ਸੋਏ। ਜਿਤ ਮੁਖ ਸਦਾ ਸਾਲਾਹੀਐ ਭਾਗਾ ਰਤੀ ਚਾਰ। ਨਾਨਕ ਤੇ ਮੁਖ ਉਜਲੇ ਤਿਤ ਸੱਚੈ ਦਰਬਾਰ। ਪੌੜੀ। ਸਭ ਕੋ ਆਖੈ ਆਪਣਾ ਜਿਸ ਨਾਹੀ ਸੋ ਚੁਣ ਕੱਢੀਐ।
ਜਿਸ ਨਾਹੀ, ਇੱਥੇ ਠਮਕ ਹੈ, ਸੋ ਚੁਣ ਕੱਢੀਐ।
ਕੀਤਾ ਆਪੋ ਆਪਣਾ ਆਪੇ ਹੀ ਲੇਖਾ ਸੰਡੀਐ।
ਸੰਡੀਐ, ਡੱਡੇ ਨਾਲ ਨਹੀਂ ਬੋਲਣਾ, ਢੱਡਾ ਲਾਉਣਾ ਹੈ। ਸੰਡੀਐ।
ਜਾ ਰਹਿਣਾ ਨਾਹੀ ਐਤ ਜਗ ਤਾ ਕਾਇਤ ਗਰਭ ਹੰਡੀਐ।
ਇਹ ਵੀ ਹੰਢੀਐ ਢੱਡੇ ਨਾਲ।
ਮੰਦਾ ਕਿਸੈ ਨਾ ਆਖੀਐ।
ਮੰਦਾ ਕਿਸੈ ਨਾ ਆਖੀਐ।
ਪੜ ਅੱਖਰ ਇਹੋ ਬੁੱਝੀਐ।
ਪੜ ਅੱਖਰ ਇਹੋ ਬੁੱਝੀਐ।
ਮੂਰਖੈ ਨਾਲ ਨਾ ਲੁੱਝੀਐ।
ਮੂਰਖੈ ਨਾਲ, ਇੱਥੇ ਵਿਸਰਾਮ, ਨਾ ਲੁੱਝੀਐ।
ਸ਼ਲੋਕ ਮਹੱਲਾ ਪਹਿਲਾ। ਨਾਨਕ ਫਿੱਕੈ ਬੋਲਿਆ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸੱਦੀਆ ਫਿੱਕੇ ਫਿੱਕੀ ਸੋਏ।
ਜਿਸ ਤਰ੍ਹਾਂ ਫੱਫੇ ਦਾ ਉਚਾਰਨ ਕਰ ਰਹੇ ਹਨ, ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ। ਆਮ ਫਿੱਕਾ ਕਹਿ ਜਾਂਦੇ ਹਨ, ਫਿੱਕਾ ਉਚਾਰਨ ਕਰਨਾ ਹੈ। ਫਿੱਕੋ ਫਿੱਕਾ ਸੱਦੀਐ ਫਿੱਕੇ ਫਿੱਕੀ ਸੋਏ।
ਫਿੱਕਾ ਦਰਗਹਿ ਫਿਰ ਫਿੱਕਾ ਦਰਗਹਿ ਸੱਟੀਐ, ਮੋਹਿ ਥੁੱਕਾ ਫਿੱਕੇ ਪਾਹਿ। ਫਿੱਕਾ ਮੂਰਖ
ਪਾਏ ਹਾਹਾ ਨਹੀਂ ਹੈ, ਫਿੱਕਾ ਮੋਹਿ ਥੁੱਕਾ ਫਿੱਕੇ ਪਾਏ।
ਫਿੱਕਾ ਮੂਰਖ ਆਖੀਐ, ਪਾਣਾ ਲਹੈ ਸਜਾਏ। ਮਹੱਲਾ ਪਹਿਲਾ। ਅੰਦਰਹੁ ਝੂਠੇ ਪੈਜ ਬਾਹਰ, ਦੁਨੀਆ ਅੰਦਰ ਫੈਲ। ਅੱਠ ਸੱਠ ਤੀਰਥ ਜੇ ਨਾਵੈ।
ਅੱਠ ਸੱਠ ਤੀਰਥ, ਇਹ ਸੰਬੰਧ ਕੇ ਪਾਠ ਹੈ। ਅੱਠ ਸੱਠ ਇਹ ਕਸ ਕੇ ਬੋਲਣਾ, ਅੱਠ ਤੇ ਸੱਠ। ਅੱਠ ਸੱਠ ਤੀਰਥ ਜੇ ਨਾ ਆਵਹਿ।
ਅੱਠ ਸੱਠ ਤੀਰਥ ਜੇ ਨਾਵੈ, ਉਤਰੈ ਉਤਰੈ ਨਾਹੀ ਮੈਲ।
ਉਤਰੈ ਨਾਹੀ ਮੈਲ।
ਉਤਰੈ ਨਾਹੀ ਮੈਲ।
ਜੇ ਕਹਤਾ ਉਤਰੈ ਨਾਹੀ ਮੈਲ ਤੇ ਹੋਰ ਬਣ ਜਾਣਾ।
ਜਿਨ ਪਟ ਅੰਦਰ ਬਾਹਰ ਗੁੱਦੜ।
ਜੇਨ ਪਟ ਅੰਦਰ ਬਾਹਰ ਗੁੱਦੜ।
ਤੇ ਭਲੇ ਸੰਸਾਰ, ਤਿਨ ਨੇਹੁ ਲੱਗਾ ਰੱਬ ਸੇਤੀ।
ਨੇਹ ਤੇਨ ਨੇਹ ਲੱਗਾ ਰੱਬ ਸੀਤੀ।
ਦੇਖ ਨੇ ਵਿਚਾਰ। ਰੰਗ ਹੱਸੈ ਰੰਗ ਰੋਵੈ, ਚੁੱਪ ਭੀ ਕਰ ਜਾਹਿ।
ਦੇਖਣੇ ਦੇਖਣੇ ਵਿਚਾਰ।
ਹਾਂਜੀ ਹਾਂਜੀ ਤੇਨ ਨੇਹ ਲੱਗਾ ਰੱਬ ਸੀਤੀ ਦੇਖਣੇ ਵਿਚਾਰ।
ਦੇਖਣੇ ਉਹਨਾਂ ਦਾ ਦੇਖਣੇ ਨੇ।
ਹਾਂਜੀ, ਦੇਖਣੇ ਇਕੱਠਾ ਹੀ ਪਾਠ।
ਪਰਵਾਹ ਨਹੀਂ ਕਿਸੈ ਕੇਰੀ।
ਪਰਵਾਹ ਨਾਹੀ ਕਿਸੈ ਕੀਰੀ।
ਬਾਝ ਸੱਚੇ ਨਾਹਿ।
ਨਾ ਇਹ ਹਾਹੇ
ਬਾਝ ਸੱਚੇ ਨਾਹ।
ਹਾਹਾ ਪੂਰਾ ਬੋਲਣਾ ਨਾਹ।
ਦਰ ਵਾਟ ਉੱਪਰ ਖਰਚ ਮੰਗਾ, ਜਬੈ ਦੇ ਤਾ ਖਾਹਿ। ਦੀਬਾਨ ਏਕੋ ਕਲਮ ਏਕਾ, ਹਮਾ ਤੁਮਾ ਮੇਲ।
ਇਹ ਹਮਾ ਤੁਮਾ, ਹਮਾ ਵੀ ਪੋਲਾ ਹੀ ਬੋਲਣਾ ਤੇ ਤੁਮਾ ਵੀ ਪੋਲਾ ਹੀ ਬੋਲਣਾ। ਹੇਠਾਂ ਹਰੰਤ ਲੱਗਿਆ ਹੋਇਆ ਮੰਮੇ ਦੇ, ਉਹ ਉਚਾਰਨ ਕਰਨਾ ਥੋੜਾ ਜਿਹਾ ਭਾਰਾ ਬੋਲਣਾ, ਯਾਨੀ ਕੱਸ ਕੇ ਨਹੀਂ ਕਹਿਣਾ, ਹੰਮਾ ਤੁਮਾ ਨਹੀਂ ਕਹਿਣਾ ਹੈ।
ਦਰ ਲਏ ਲੇਖਾ ਪੀੜ ਛੁਟੈ।
ਦਰ ਲਏ ਲੇਖਾ ਪੀੜ ਛੁੱਟੈ।
ਨਾਨਕਾ ਜਿਉ ਤੇਲ।
ਹਾਂ, ਨਾਨਕਾ ਇੱਥੇ ਯਮਕ ਲਾ ਦੇਣੀ ਹੈ, ਜਿਉ ਤੇਲ।
ਪੌੜੀ। ਆਪੇ ਹੀ ਕਰਣਾ ਕੀਓ, ਕਲ ਆਪੇ ਹੀ ਤੈ ਧਾਰੀਐ।
ਇਹ ਵੀ ਹੀਤੈ ਪਾਠ ਨਹੀਂ ਕਰਨਾ, ਕੱਲ ਆਪੇ ਹੀ ਇੱਥੇ ਠਮਕ ਲਾ ਦੇਣੀ ਹੈ, ਤੈ ਧਾਰੀਐ।
ਦੇਖੈ ਕੀਤਾ ਆਪਣਾ, ਧਰ ਕੱਚੀ ਪੱਕੀ ਸਾਰੀਐ। ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ। ਜਿਸ ਕੇ ਜੀ ਪ੍ਰਾਣ ਹੈ, ਕਿਉ ਸਾਹਿਬ ਮਨਹੁ ਵਿਸਾਰੀਐ। ਆਪਣ ਹੱਥੀ ਆਪਣਾ, ਆਪੇ ਹੀ ਕਰ ਆਪੇ ਹੀ ਕਾਜ ਸਵਾਰੀਐ।
ਸ਼ਲੋਕ।
ਮਹੱਲਾ ਦੂਜਾ। ਏਹ ਕਿਨੇਹੀ ਆਸ ਕੀ ਦੂਜਾ ਲੱਗੈ ਜਾਏ, ਨਾਨਕ ਆਸ ਕਾਂਢੀਐ। ਇਹ ਨਾਨਕ ਪਦ ਤੇ ਯਮਕ ਲਾ ਦੇਣੀ ਹੈ। ਨਾਨਕ ਆਸਕ ਕਾਂਢੀਐ ਸਦ ਹੀ ਰਹੈ ਸਮਾਏ। ਚੰਗਾ ਚੰਗਾ ਕਰ ਮੰਨੇ, ਮੰਦਾ ਮੰਦਾ ਹੋਏ। ਇਹ ਚੰਗਾ ਪਦ ਤੇ ਵੀ ਯਮਕ ਹੈ, ਮੰਦਾ ਪਦ ਤੇ ਵੀ ਯਮਕ ਹੈ। ਆਸਕ ਇਹੋ ਨਾ ਆਖੀਐ, ਜੇ ਲੇਖੈ ਵਰਤੈ ਸੋਏ। ਮਹੱਲਾ ਦੂਜਾ। ਸਲਾਮ ਜਵਾਬ ਦੋਵੈ ਕਰੇ, ਮੁੰਡਹੁ ਕੁੱਥਾ ਜਾਏ। ਇਹ ਮੁੰਡਹੁ ਮੁੰਡਹੁ ਕੁੱਥਾ ਜਾਏ, ਥੋੜਾ ਜਿਹਾ ਕਸ ਕੇ ਉਚਾਰਨ ਕਰਨਾ। ਨਾਨਕ ਦੋਵੈ ਕੂੜੀਆ, ਥਾਇ ਨ ਕਾਈ ਪਾਏ। ਨਾਨਕ ਪਾਤੇ ਯਮਕ ਲਾ ਦੇਣੀ ਹੈ। ਪੌੜੀ। ਜਿਤ ਸੇਵਿਆ ਸੁਖ ਪਾਈਐ, ਸੋ ਸਾਹਿਬ ਸਦਾ ਸੰਭਾਲੀਐ। ਜਿਤ ਕੀਤਾ ਪਾਈਐ ਆਪਣਾ, ਸਾ ਘਾਲ ਬੁਰੀ ਕਿਉ ਘਾਲੀਐ। ਮੰਦਾ ਮੂਲ ਨਾ ਕੀਚਈ, ਦੇ ਲੰਮੀ ਨਦਰ ਨਿਹਾਲੀਐ। ਜਿਉ ਸਾਹਿਬ ਨਾਲ ਨਾ ਹਾਰੀਐ, ਦੇਵੇ ਹਾ ਪਾਸਾ ਢਾਲੀਐ। ਕਿਸ ਲਾਹੇ ਉੱਪਰ ਘਾਲੀਐ।
ਸ਼ਲੋਕ ਮਹੱਲਾ ਦੂਜਾ। ਚਾਕਰ ਲੱਗੈ ਚਾਕਰੀ ਨਾਲੇ ਗਾਰ ਬਵਾਦ, ਗੱਲਾ ਕਰੇ ਕਨੇਰੀਆ ਖਸਮ ਨ ਪਾਏ ਸਾਧ। ਆਪ ਗਵਾਏ ਸੇਵਾ ਕਰੇ ਤਾ ਕਿਛ ਪਾਏ ਮਾਨ। ਨਾਨਕ ਜਿਸਨੂੰ ਲੱਗਾ ਤਿਸ ਮਿਲੈ, ਲੱਗਾ ਸੋ ਪਰਵਾਨ। ਮਹੱਲਾ ਦੂਜਾ। ਜੋ ਜੀਏ ਹੋਏ ਸੋ ਉਗਵੈ।
ਜੋ ਇੱਥੇ ਯਮਕ ਲਾ ਦੇਣੀ ਹੈ, ਜੀਏ ਨਹੀਂ ਕਹਿਣਾ ਹੈ। ਜੱਜੇ ਬਿਹਾਰੀ ਈੜੀ ਲਾ ਲਾ ਕੇ ਜਿਸ ਤਰ੍ਹਾਂ ਉਚਾਰਨ ਕੀਤਾ ਹੈ, ਜੱਜੇ ਦੀ ਬਿਹਾਰੀ ਵਧਾ ਕੇ ਈੜੀ ਤੇ ਆਵਾਜ਼ ਛੱਡ ਦੇਣੀ ਹੈ। ਜੀਏ ਹੋਏ ਸੋ ਉਗਵੈ, ਮੋਹ ਕਾ ਕਹਿਆ ਵਾਉ।
ਜੋ ਜੀਏ ਹੋਏ ਸੋ ਉਗਵੈ, ਮੁਹ ਕਾ ਕਹਿਆ ਵਾਉ। ਬੀਜੇ ਬਿਖ ਮੰਗੈ ਅੰਮ੍ਰਿਤ, ਵੇਖਹੁ ਏਹੁ ਨਿਆਉ। ਮਹੱਲਾ ਦੂਜਾ। ਨਾਲ ਇਆਣੇ ਦੋਸਤੀ ਕਦੇ ਨ ਆਵੈ ਰਾਸ। ਜਿਹਾ ਜਾਣੈ ਤੇਹੋ ਵਰਤੈ, ਵੇਖਹੁ ਕੋ ਨਿਰਜਾਸ।
ਵੇਖੋ ਕੋ, ਇੱਥੇ ਠਮਕ ਲਾ ਦੇਣੀ ਹੈ, ਵੇਖੋ ਕੋ ਨਿਰਜਾਸ।
ਵਸਤੂ ਅੰਦਰ ਵਸਤ ਸਮਾਵੈ, ਦੂਜੀ ਹੋਵੈ ਪਾਸ। ਸਾਹਿਬ ਸੇਤੀ ਹੁਕਮ ਨਾ ਚੱਲੈ, ਕਹੀ ਬਣੈ ਅਰਦਾਸ।
ਕੂੜ ਕਮਾਣੈ ਕੂੜੋ ਹੋਵੈ, ਨਾਨਕ ਸਿਫਤ ਵਿਗਾਸ। ਮਹੱਲਾ ਦੂਜਾ। ਨਾਲ ਇਆਣੇ ਦੋਸਤੀ ਵਡਾਰੂ ਸਿਓ ਨੇਹ, ਪਾਣੀ ਅੰਦਰ ਲੀਕ ਜਿਉ।
ਵਡਾਰੂ ਹੀ ਉਚਾਰਨ ਕਰਨਾ, ਆਮ ਕਈ ਵਡਾਰੂ ਕਹਿ ਜਾਂਦੇ ਹਨ। ਵਡਾਰੂ ਸਿਓ ਨੇਹੁ।
ਪਾਣੀ ਅੰਦਰ ਲੀਕ ਜਿਉ, ਤਿਸ ਦਾ ਥਾਉ ਨਾ ਥੇਹ। ਮਹੱਲਾ ਦੂਜਾ। ਹੋਏ ਇਆਣਾ ਕਰੇ ਕੰਮ, ਆਣ ਨਾ ਸਕੈ ਰਾਸ। ਜੇ ਇੱਕ ਅੱਧ ਚੰਗੀ ਕਰੇ।
ਜੇ ਇੱਥੇ ਯਮਕ ਲਾ ਦੇਣੀ ਹੈ। ਇੱਕ ਅੱਧ ਚੰਗੀ ਕਰੇ, ਇੱਕ ਅੱਧ ਜਿਹੜਾ ਪਾਠ ਹੈ ਸੰਬੰਧਕ ਪਾਠ।
ਜੇ ਇੱਕ ਅੱਧ ਚੰਗੀ ਕਰੇ, ਦੂਜੀ ਭੀ ਵੇਰਾਸ।
ਦੂਜੀ ਵੀ ਵੀਰਾਸ।
ਪੌੜੀ। ਚਾਕਰ ਲੱਗੈ ਚਾਕਰੀ, ਜੇ ਚੱਲੈ ਖਸਮੈ ਭਾਇ। ਹੁਰਮਤ ਤਿਸਨੋ ਅਗਲੀ, ਓਹ ਵਜਹ ਪੇ ਦੂਣਾ ਖਾਏ।
ਓਹ ਵਜਹ ਭੇਦੂਣਾ ਖਾਏ, ਵਜਹ ਪੋਲਾ ਹੀ ਉਚਾਰਨ ਕਰਨਾ।
ਖਸਮੈ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ। ਵਜਹ ਗਵਾਏ ਅਗਲਾ, ਮੋਹ ਮੋਹ ਚੋਟ ਪਾਣਾ ਖਾਏ।
ਧਿਆਨ ਨਾਲ ਉਚਾਰਨ ਕਰਨਾ। ਵਜਹ ਗਵਾਏ ਅਗਲਾ, ਫਿਰ ਮੰਮੇ ਔਂਕੜ ਹਾਹੇ ਲਾਏ, ਇਸ ਨੂੰ ਉਚਾਰਨ ਕਰਨਾ ਮੁਹੇ। ਫਿਰ ਮੰਮੇ ਔਂਕੜ ਹਾਹੇ ਸਿਆਰੀਏ, ਉਸ ਨੂੰ ਉਚਾਰਨ ਕਰਨਾ ਮੋਹ, ਯਾਨੀ ਮੁਹੇ ਮੋਹ ਪਾਣਾ ਖਾਏ।
ਵਜਹ ਗਵਾਏ ਅਗਲਾ, ਮੋਹ ਮੋਹ ਪਾਣਾ ਖਾਏ। ਜਿਸ ਦਾ ਦਿੱਤਾ ਖਾਵਣਾ, ਤਿਸ ਕਹੀਐ ਸਾਬਾਸ। ਨਾਨਕ ਹੁਕਮ ਨਾ ਚੱਲਈ, ਨਾਲ ਖਸਮ ਚੱਲੈ ਅਰਦਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।